ਆਓ ਸਾਹਮਣੇ ਗੁਰਵਿੰਦਰਾ ਤਗੜਾ ਹੋ, ਸ਼ੰਕਰ ਨੂੰ ਲੱਗ ਕੇ ਵਾਰੀ ਧੁੰਦ ਚੱਕੀ ਹੈ ਫਿਰ। ਸਾਊਂਡ ਵਾਲਿਆ ਤੇਰਾ ਧੰਨਵਾਦ ਆ ਵੀਰ। ਆਓ ਕਹਿੰਦੇ ਮੁੰਡਾ ਸਿੰਧੜ ਪਿੰਡ ਵਾਲਾ, ਸਿੰਧੜ ਪਿੰਡ ਦੇ ਸਾਬਾ, ਇਹ ਗੱਲ ਟਿਕਾਣੇ ਲੱਗੀ ਪਈ ਆ। ਆਹ ਗੱਭਰੂ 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 ਗੱਭਰੂ।
ਕਬੱਡੀ ਦੇ ਖਿਡਾਰੀਆਂ ਦੀ ਨਰਸਰੀ ਹੈ ਮੇਰੇ ਵੀਰ।
ਵੱਡੇ ਖਿਡਾਰੀਆਂ ਦਾ ਪਿੰਡ ਹੈ ਮੇਰੇ ਮਿੱਤਰੋ। ਇਧਰ ਕਹਿੰਦੇ ਲੋਪੋ ਮਾਲਵਾ ਕਬੱਡੀ ਕਲੱਬ ਦਾ ਕਪਤਾਨ ਕਬੱਡੀ ਪਾ ਰਿਹਾ ਵਰਿੰਦਰ ਪਿਸਟਲ ਭਿੰਡਰਾਂ ਵਾਲਾ। ਚਾਰ ਕਹਿੰਦੇ ਆਓ ਰਲ ਮਿਲ ਕੇ ਆਪਾਂ ਸਾਰੇ ਸੁਖਮਨ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ, ਕਿਉਂਕਿ ਉਹਦੇ ਵਰਗੀ ਖੇਡ, ਉਹਦੇ ਵਰਗਾ ਇਨਸਾਨ, ਉਹਦੇ ਵਰਗਾ ਖਿਡਾਰੀ ਬਣਨਾ ਸੁੱਖਿਆ ਬਹੁਤ ਔਖਾ ਮੇਰੇ ਵੀਰ। ਜੋ ਕਬੱਡੀ ਦੀ ਦੁਨੀਆ ਵਿੱਚ ਸੁਖਮਨ ਨੇ ਛਾਪ ਛੱਡੀ ਹੈ, ਉਹ ਕੋਈ ਟਾਵੇਂ ਟਾਵੇਂ ਖਿਡਾਰੀ ਛੱਡ ਸਕਦੇ ਆ। ਸਾਰੀ ਉਮਰ ਨਹੀਂ ਸੋਚਿਆ ਸੀ ਯਾਰਾ ਵਿਛੋੜਾ ਸੁਖਮਨ ਦਾ ਸਾਡੇ ਨਾਲ ਪੈ ਸਕਦਾ। ਇਹਨਾਂ ਪਿਆਰ ਕਮਾਇਆ ਸਾਨ ਜੱਟ ਨੇ ਨਹੀਂ ਲੋਕਾਂ ਦੇ ਦਿਲਾਂ ਵਿੱਚੋਂ ਲਹਿ ਸਕਦਾ। ਜਿੱਥੇ ਹੁੰਦੇ ਸੀ ਸੁਖਮਨ ਦੇ ਮੈਚ ਮਿੱਤਰੋ, ਦਰਸ਼ਕ ਵੇਖੇ ਬਿਨਾਂ ਨਹੀਂ ਰਹਿ ਸਕਦਾ। ਲੜਿਆ ਬੋਲਿਆ ਹੋ ਕਿਸੇ ਇਨਸਾਨ ਤਾਈਂ ਇਹ ਗੱਲ ਨਹੀਂ ਕੋਈ ਕਹਿ ਸਕਦਾ। ਖਿਡਾਰੀ ਸਟਾਰ ਨੇ ਮਾਝੇ ਦੇ ਸਭ ਯਾਰੋ, ਤੇ ਪਰ ਜਗ੍ਹਾ ਸੁਖਮਨ ਦੀ ਨਹੀਂ ਕੋਈ ਲੈ ਸਕਦਾ। ਜਿੰਨਾ ਚਿਰ ਚੱਲਦੇ ਆ ਸਾਹ ਬੂਟੇ ਦੇ, ਯਾਦ ਸੁਖਮਨ ਨੂੰ ਕੀਤੇ ਬਿਨਾਂ ਨਹੀਂ ਰਹਿ ਸਕਦਾ। ਉਹ ਵੀਰ ਆ ਸਾਡਾ, ਉਹ ਭਰਾ ਇਹਨਾਂ ਦਿਲਾਂ ਵਿੱਚ ਸਦਾ ਬਾਪੂ ਕਪੂਰ ਸਿੰਘ ਦਾ ਪੋਤਾ ਵਸਦਾ ਰਹੇਗਾ। ਕਾਲਿਆ ਧੁੰਦ ਧੂੰਆਂ ਤੇ ਵਾਲਾ ਜਾਣ ਵਾਲੀ ਆ ਸੁੱਖਾ।
ਇਹ ਮੀਰੀ ਪੀਰੀ ਦੇ ਮਾਲਕ ਦੀ ਪਿਛਲੇ ਸਾਲ ਵੀ
ਉਧਰ ਮਾਨ ਹੈ ਕਹਿੰਦੇ ਲਾਲੀ ਢੇਸੀ ਹੋਰਾਂ ਨੂੰ, ਯਾਦੇ ਸੁਰਖਪੁਰੀਏ ਦੀ ਯਾਰੀ ਪੱਕੀ ਹੈ। ਔਰ ਕਹਿੰਦੇ ਮੋਨੂ ਤੇ ਸੋਨੂ ਸਿੰਧੜ ਪਿੰਡ ਵਾਲੇ, ਮਾਣੇਕ ਵਾਲਾ ਹੌਲਦਾਰ ਲੈ ਵੀ ਲਾ ਦੇ ਚੱਕਰ ਬੁਲਟ ਮਾਣੇਕ ਵਾਲਾ। ਰਾਣੀ ਬਲਾਂ ਦਾ ਤੋਤਾ ਵੀ ਆ ਗਿਆ ਸਾਡਾ ਭਰਾ। ਸਾਰੇ ਵੀਰਾਂ ਦਾ ਸਤਿਕਾਰ। ਮੋਨੂ ਵੀ ਆ ਗਿਆ ਕੋਟ ਭਾਈ ਵਾਲਾ ਤੇ ਸੋਨੂ ਵੀ ਆ ਗਿਆ ਕੋਟ ਭਾਈ ਵਾਲਾ। ਮੈਚ ਬਹੁਤ ਤਕੜਾ ਖੇਡਿਆ ਜਾਵੇਗਾ। ਪੁੱਜੇ ਸੰਤਾਂ ਮਹਾਂਪੁਰਸ਼ਾਂ ਦਾ ਧੰਨਵਾਦ ਹੈ। ਤੇ ਨਾਲ ਕਹਿੰਦੇ ਦੁਨੀਆ ਵਿੱਚ ਗੱਲਾਂ ਹੁੰਦੀਆਂ ਵੀ ਮਾਲਾ ਗਰਾਊਂਡ ਵਾਲੇ ਚਿੱਪ ਕੱਢ ਦਿੰਦਾ, ਐਨ ਸਵਾਦ ਆ ਜਾਂਦਾ। ਮਾਲੇ ਦੀਆਂ ਕੀਤੀਆਂ ਟੈਪਟਾਂ ਛੇਤੀ ਕੰਮ ਨਹੀਂ ਮੰਗਦੀਆਂ। ਜਿਹੜਾ ਮਾਲਾ ਪਲੰਜਰ ਕੱਸ ਦਿੰਦਾ ਉਹ ਟਾਵੇਂ ਟਾਵੇਂ ਕੱਸਦੇ ਆ। ਮੈਚ ਸ਼ੁਰੂ ਕਰਾ ਦਈਏ ਜੀ।
ਜਿੰਦਰ ਗਿੱਲ ਰਾਮਪੁਰਾ, ਲਵ ਪ੍ਰੀਤ ਨਵਲਾ ਰਾਮਪੁਰਾ ਯਾਰੀ ਆ ਸਾਡੇ ਸੁੱਖੇ ਸਰਫ ਕੋਟੀਏ ਦੇ ਨਾਲ।
ਆਓ ਜਲਦੀ ਨਾਲ। ਟਾਂਗੇ ਵਾਲਿਆ ਤੇਰਾ ਇਲਾਕਾ ਬੜਾ ਕੱਬਾ ਜਿਹਾ, ਟਾਈਮ ਨਾ ਆਇਆ ਕਰ ਯਾਰਾ। ਰਾਜੂ ਤੇਰਾ ਇਲਾਕਾ ਬੜਾ ਕੱਬਾ ਜਿਹਾ, ਕਿਉਂਕਿ ਕੱਬਾ ਮੈਂ ਤਾਂ ਕਿਹਾ ਉਦਾਂ ਨਹੀਂ ਕੱਬਾ ਗਾ, ਉੱਥੇ ਸਜਣੀਆਂ ਸੜਕਾਂ ਉਹ ਸਿੰਗਲ ਹੀ ਹੋ ਜਾਂਦੀਆਂ, ਕਿਉਂਕਿ ਵੱਡੇ ਬਾਈਪਾਸ ਜਾਂਦੇ ਆ, ਸੌਖਾ ਹੁੰਦਾ ਘਰਿਆਲਾ ਸਾਹਿਬ ਜਾਣਾ। ਇਹਨਾਂ ਦੇ ਇਲਾਕੇ ਵਿੱਚ ਅਜੇ ਉਹ ਵੱਡੇ ਰੋਡ ਨਹੀਂ ਬਣੇ। ਸ਼ੰਕਰ ਕਿੱਥੇ ਆ ਜਹਾਜ਼?
ਜਿਹੜੇ ਹਿਸਾਬ ਨਾਲ ਧੁੰਦ ਆ, ਜਹਾਜ਼ ਮੈਨੂੰ ਲੱਗਦਾ ਲੇਟ ਹੋ ਗਿਆ। ਮਨਦੀਪ ਸਿੰਘ ਹਿੱਟ ਹੋਈ ਹੈ ਕਿ ਮਨਦੀਪ ਕਰੀ ਗੱਲ ਸਾਹਮਣੇ।
ਉਹ ਕਹਿੰਦੇ ਅਮਨ ਤੇ ਲੋਹਾਰੇ ਵਾਲਾ ਅਰਸ਼, ਉਹ ਲੋਹਾਰੇ ਵਾਲਾ ਵੀ ਅੱਜ ਦੇ ਟਾਈਮ ਦਾ ਕਹਿੰਦੇ ਵੱਡਾ ਸਟਾਰ ਮੁੰਡਾ ਦੁਨੀਆ ਤੇ ਬੱਲੇ ਬੱਲੇ ਕਰਾ ਰਿਹਾ ਮੇਰੇ ਵੀਰੋ। ਅਮਨ ਤੇ ਅਰਸ਼, ਅਰਸ਼ ਤੇ ਅਮਨ, ਪਹਿਲੀ ਰੋਡ ਤੇ ਬੂਟੇ ਬਾਈ
ਪਹਿਲੀ ਕਬੱਡੀ ਦੇ ਪਹਿਲੀ ਕਬੱਡੀ ਤੇ ਖੜਕਾ ਦੜਕਾ ਹੋਣ ਲੱਗਾ ਧਰਤੀ ਜੋਧ ਸਿੰਘ ਵਾਲੇ ਦੀ। ਹੁਸ਼ਿਆਰ ਸਿੰਘ ਜੀ ਸਰਪੰਚ, ਅਵਤਾਰ ਸਿੰਘ ਜੀ ਮੈਂਬਰ ਭਰਾ ਸਾਡਾ, ਕੁਲਦੀਪ ਸਿੰਘ ਜੀ ਮੈਂਬਰ ਤੇ ਲਖਵੀਰ ਸਿੰਘ ਜੀ ਮੈਂਬਰ, ਬੜੇ ਵੱਡੇ ਪਿਆਰ ਬਖਸ਼ੇ ਆ। ਇਹਦਾ ਕੋਟਕਪੂਰੇ ਦੇ ਲਾਗੇ ਕਰਕੇ ਸਰਾਵਾਂ ਦੇ ਸੁਖਬੀਰ ਦੇ ਪਿੰਡਾਂ ਦੇ ਕੋਲੇ ਪਿੰਡ ਆ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਗੁਰੂ ਸਰੀਆ ਕਬੱਡੀ ਪਾਉਣ ਲਈ ਵਧਿਆ ਹੋਇਆ। ਚਾਰ ਨੇ ਚਾਹਾਂ ਦੇ ਵਿੱਚ ਪੱਧਰੀ ਵਾਲਾ ਰਾਜਾ ਜਾਂ ਕਹਿੰਦੇ ਮੁੰਡਾ ਸਨੀ ਕਾਲੇ ਸਿੰਘਾਂ ਵਾਲਾ। ਗੱਲਾਂ ਦੁਨੀਆ ਦੇ ਵਿੱਚ ਵੱਖਰੀਆਂ ਹੋਈਆਂ।
ਖੇਡੇ ਆ। ਹਰ ਕੱਲ ਵੀ ਮੁੰਡੇ ਨੇ ਕਹਿੰਦੇ ਸ਼ਾਹ ਵਾਲੇ ਦੇ ਕਬੱਡੀ ਕੱਪ ਤੇ ਉਹ ਦੁਨੀਆ ਖੁਸ਼ ਕੀਤੀ ਹੈ। ਧੜਕੇ ਵਾਲਾ ਯੂਰਪ ਵੀ ਬੱਲੇ ਬੱਲੇ ਕਰਾ ਕੇ ਪੁੱਜਿਆ। ਉਹ ਮੁੰਡੇ ਨੇ ਕਹਿੰਦੇ ਦੁਨੀਆ ਦੇ ਵਿੱਚ ਜੀਵਨ ਜੀਵਨ ਧੜਕਾ ਧੜਕਾ ਕਰਵਾਤੀ ਹੈ। ਪਰ ਸਾਹਮਣੇ ਆ ਮੁੰਡੇ ਕਹਿੰਦੇ ਇਸ ਸੀਜ਼ਨ ਵਿੱਚ ਖੁੱਤੀ ਪਾਈ ਹੋਈ ਹੈ।
ਪਿਸਟਲ ਭਿੰਡਰਾਂ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ। ਬਲਜਿੰਦਰ ਭਿੰਡਰ ਦੀ ਟੀਮ ਦਾ ਵੱਡਾ ਮੱਲ। ਆਓ ਕਹਿੰਦੇ ਅਵਤਾਰ ਨਹਿਰੂ, ਲੱਭੀ ਨੰਗਲ ਤੇ ਜਗਦੇਵ ਪ੍ਰਧਾਨ ਰਾਮੂ ਵਾਲਾ ਮੇਰੇ ਮਿੱਤਰੋ ਮਾਨ ਕਰਦੇ ਆ। ਇੱਕ ਕੰਨੀ ਤੇ ਸੋਨੂ ਸੰਘੜ ਲੱਗਾ ਹੋਇਆ, ਨਾਲ ਕਹਿੰਦੇ ਕੋਟ ਭਾਈ ਵਾਲਾ ਲੱਗਾ ਹੋਇਆ, ਨਾਲ ਕਹਿੰਦੇ ਚੋਲਾ ਸਾਹਿਬ ਦੀ ਧਰਤੀ ਦਾ ਬਾਜੂ ਮੇਰੇ ਮਿੱਤਰੋ, ਤੇ ਨਾਲ ਗੱਭਰੂ ਕਹਿੰਦੇ ਪੱਧਰੀ ਵਾਲਾ ਰਾਜਾ ਸ਼ੰਕਰਾ ਲੇਟ ਹੋਇਆ ਫਿਰਦਾ ਚੰਦਰਿਆ। ਆਓ ਬੱਲੇ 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 ਕਬੱਡੀ ਕਬੱਡੀ। ਆਹ ਧਰਤੀ ਜੋਧ ਸਿੰਘ ਵਾਲੇ ਦੀ ਹੈ। ਇਹਦਾ ਰਾਜੋ ਕੇ ਪਿੰਡ ਆ, ਨਾਲ ਮਸਤਗੜ੍ਹ ਪਿੰਡ ਹੈ, ਸਾਡੇ ਅਮਨ ਦਾ, ਸਾਡੇ ਚੰਨ ਦਾ ਪਿੰਡ ਆ ਮੇਰੇ ਮਿੱਤਰੋ। ਖੇਡ ਕਬੱਡੀ ਵੱਡੀ ਆ। ਆਓ ਪੈਂਦੀ ਰੇਡ ਤੇ ਮਨਦੀਪ ਕਰੀ ਗੱਲ।
ਗੋਰਾ ਗੜਾ ਕਹਿੰਦੀ ਆ ਦੁਨੀਆ ਮੇਰੇ ਵੀਰੋ, ਰਾਜੋ ਕੇ ਪਿੰਡ ਦੀ ਵੀ ਮੇਰੇ ਵੀਰੋ ਗੱਲ ਦੁਨੀਆ ਦੇ ਵਿੱਚ ਚੱਲਦੀ ਹੈ। ਇਹ ਕਮੀ ਤੇ ਆਹ ਮੁੰਡਾ ਕਹਿੰਦੇ ਲੋਹਾਰੇ ਵਾਲਾ ਬਾਬਾ ਦਾਮੂ ਸ਼ਾਹ ਦੀ ਧਰਤੀ ਤੇ ਮੇਰੇ ਵੀਰੋ ਪੁੱਜਿਆ। ਇਹ ਮੁੰਡਿਆਂ ਨੇ ਕਹਿੰਦੇ ਸੀਜ਼ਨ ਲੋਹਾਰਾ ਲੋਹਾਰਾ ਕਰਾਤੀ ਹੈ। ਰੋਮੀ ਤੇ ਕਹਿੰਦੇ ਗੋਰੇ ਦੀ ਟੱਕਰ, ਤਾੜੀ ਮਾਰੋ ਮੁੰਡਿਆਂ ਦੇ ਲਈ ਬਾਈ ਜ਼ੋਰਦਾਰ। ਇਹ ਆ ਕਹਿੰਦੇ ਰੋਮੀ ਲੋਹਾਰੇ ਵਾਲਾ।
ਆਓ ਰੋਮੀ ਲੋਹਾਰੇ ਵਾਲਾ ਬੱਲੇ ਬੱਲੇ ਕਰਵਾ ਗਿਆ। ਕਬੱਡੀ ਕਲੱਬ ਮਾਲਵਾ ਆ, ਲੱਭੀ ਨੰਗਲ Canada, Gurjeet Mangat Kubbe Canada, Raju Nangal U S A ਤੇ ਜੰਟਾ ਨੰਗਲ ਯੂ ਐਸ ਏ, ਦੀਪਾ ਭੈਣੀ ਯੂ ਐਸ ਏ ਤੇ ਇਕਬਾਲ ਸਾਡਾ ਵੀਰ ਹਰੀਪੁਰ, ਗੁਰਦੀਪ ਨੰਗਲ, ਅਵਤਾਰ ਨਹਿਰੂ ਤੇ ਜਗਦੀਪ ਢਿੱਲੋਂ ਦਾ ਜੌਨ ਵਾਲਾ ਪਿੰਡ ਹੈ। ਮਹਾਨ ਖਿਡਾਰੀ, ਮਹਾਨ ਪ੍ਰਮੋਟਰ ਦਾ, ਜਿਨ੍ਹਾਂ ਦੀ ਕਹਿੰਦੇ ਟੀਮ ਵੱਡੇ ਪੱਧਰ ਤੇ ਖੇਡ ਰਹੀ ਹੈ। ਸੁੱਖ ਪੱਤੋ ਸਾਰੇ ਵੀਰਾਂ ਦਾ ਸਤਿਕਾਰ ਤੇ ਸ਼ੀਰਾ ਮੱਲਾ ਮਾਨ ਹੈ ਖੇਡ ਕਬੱਡੀ ਦਾ। ਆਓ ਕਬੱਡੀ ਪੈ ਰਹੀ ਹੈ। ਮਨਦੀਪ ਕਰੀ ਗੱਲ, ਚਾਰ ਜਾਫੀ ਮਾਲਵਾ ਦੇ ਮੂਹਰੇ ਆ ਮੇਰੇ ਮਿੱਤਰੋ।
ਉਹ ਮੁੰਡੇ ਕਹਿੰਦੇ ਮਾਲਵਾ ਵਾਲੇ ਮੂਹਰੇ ਤਿਆਰ ਬਰ ਤਿਆਰ ਹੈ। ਤਿੰਨ ਮੁੰਡੇ ਨਵੀਂ ਉਮਰ ਦੇ ਆ ਤੇ ਨਾਲ ਕਹਿੰਦੇ ਕਾਂਗੇ ਵਾਲੇ ਚੰਨਣ ਸਿੰਘ ਦਾ ਪੋਤਾ ਮੇਰੇ ਵੀਰੋ। ਪਰ ਟੱਕਰ ਕਿਹਦੇ ਨਾਲ ਆ? ਆਹ ਮੁੰਡਾ ਕਹਿੰਦੇ ਅਮਣੇ ਦਾ ਵੀਰ, ਉਹ ਲੋਹਾਰੇ ਵਾਲਾ ਅਰਸ਼ ਫੇਰ ਬੱਲੇ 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 ਕਰਵਾ ਗਿਆ। ਵਾਏ ਚੋਬਰ ਕਿ ਚਿੱਬ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀਤੀ ਟੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ।
ਰਾਜ ਖੇਲੇ ਮੈਚ ਦਾ ਵੀ ਸਿਰਾ ਹੋ ਜਾਊਗਾ, ਝੜ ਜੂ ਸਰੀਰ ਨਾਲੋਂ ਕੰਡ ਮਿੱਤਰੋ। ਬਗਾਨਾ ਵਾਲਾ ਮੇਰੇ ਮਿੱਤਰੋ ਕਬੱਡੀ ਪਾਉਣ ਲਈ ਵਾਧਾ ਹੋਇਆ, ਜੋਧ ਸਿੰਘ ਵਾਲੇ ਦੀ ਧਰਤੀ ਹੈ। ਚਾਰ ਮੱਲ ਮੂਹਰੇ ਤਿਆਰ ਹੈ। ਯਾਦੇ ਦਾ ਕਹਿੰਦੇ ਦੁਨੀਆ 'ਚ ਨਾਮ ਗੋਇੰਦਾ ਹੈ। ਯਾਰੀਆ ਜਲਾਲਪੁਰੀਏ ਪਾਲੇ ਨਾਲ ਬੱਗੇ ਪਿੰਡ ਦਾ ਦੁੱਲਾ ਮਾਨ ਹੈ ਖੇਡ ਕਬੱਡੀ ਦਾ, ਸਰਦਾਰ ਸੇਵਾ ਸਿੰਘ ਜੀ ਰਾਣਾ ਖੇਡ ਕਬੱਡੀ ਦਾ ਮਾਨ। ਇਧਰ ਬਾਜੂਆ ਚੋਲੇ ਵਾਲਾ ਮੇਰੇ ਮਿੱਤਰੋ ਸੁਖਮਨ ਦੇ ਪਿੰਡਾਂ ਦਾ। ਆਓ ਟੱਕਰ ਟੱਕਰ ਟੱਕਰ, ਤਾੜੀ ਵੱਜੂ, ਜੱਫਾ ਲੱਗੂ ਮੇਰੇ ਮਿੱਤਰੋ। ਉਹ ਬੱਲੇ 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 ਬੱਲੇ। ਆਓ ਨੰਬਰ ਦਾ ਸਾਬੇ ਕੀੜੀ ਵਾਲੇ ਦਾ ਮੇਰੇ ਮਿੱਤਰੋ। ਅਗਲੀ ਰੇਡ ਕਹਿੰਦੇ ਕੁੱਤੀਆ ਓਮਨ ਦੀ ਰੇਡ ਤੇ ਵੀ ਮਨਦੀਪ ਕਰੀ ਗੱਲ।
ਓਮਨ ਦਾ ਜੱਸਾ ਦੇ ਕੇ ਭੁੱਖ ਲੈਂਦੀ ਆ ਨੌਜਵਾਨ ਨੇ, ਕਹਿੰਦੇ ਪੱਟੀ ਪੱਟਾਂ ਤੋਂ ਤਾਂ ਕੀਤੀ ਹੈ ਕਿ ਲਿਸ਼ਕ ਦੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਸਾਨਾਂ ਵਾਲੇ ਪੇੜ ਵਿੱਚ ਤਾਕਤਾਂ ਨੇ ਗੁੱਝੀਆਂ। ਆਹ ਟੱਕਰ ਤੇ ਬੂਟੇ ਦਾ ਇਲਾਕਾ ਸਾਨਾਂ ਦੀ ਹੈ। ਆਹ ਮੁੰਡਾ ਕਹਿੰਦੇ ਓਮਨ ਕਬੱਡੀ
ਸਾਨਾਂ ਦੀ ਟੱਕਰ ਹੈ, ਕਹਿੰਦੇ ਬੁਰਜਾਂ ਵਰਗੇ ਦੋ ਜਾਫੀ ਕੰਨੀਆਂ ਤੇ ਲੱਗੇ ਹੋਏ ਆ। ਇੰਗਲੈਂਡ ਦੇ ਵਿੱਚ ਕਹਿੰਦੇ ਬੈਸਟ ਰਿਹਾ ਸੰਦੀਪ ਸੰਧੂ, ਨੰਗਲਮੀਆਂ ਦੀ ਘਾਟ ਨਹੀਂ ਪੂਰੀ ਹੋ ਸਕਦੀ, ਇਹਦੇ ਨਾਮ ਤੇ ਬਣੀ ਕਲੱਬ। ਆਓ ਸਾਹਮਣੇ ਮੇਰੇ ਮਿੱਤਰੋ, ਇੰਗਲੈਂਡ ਦੇ ਸੀਜ਼ਨ ਵਿੱਚ ਤਗੜੇ ਜੱਫੇ ਲਾਏ। ਸਨੀ ਕਹਿੰਦੇ ਕਾਲੇ ਸੰਘਿਆਂ ਵਾਲਾ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ, ਲਾ ਤਗੜਾ ਜੱਫਾ। ਐਨਆਰਈ ਨੁਕਰੇ ਚ ਵੱਡੀ ਹੈ, ਇਹਦਾ ਕੱਦ ਨਹੀਂ ਸਰੋਂ ਦਾ ਬੂਟਾ, ਮੈਂ ਅੱਗ ਲਾਵਾਂ ਮਹਿਲਾਂ ਨੂੰ ਕੁੱਲੀ ਯਾਰ ਦੀ ਸੁਰਗ ਦਾ। ਆਹ ਝੂਟਾ ਲਾਲਪੁਰੀਆ ਮੰਨਾ ਦੁਨੀਆ ਦਾ ਵੱਡਾ ਸਟਾਰ। ਰਾਜਾ ਇੱਕ ਵਾਰੀ ਲੱਗ ਫਿਰ ਪੈਣ ਪਟਾਕੇ, ਦੁਨੀਆ ਵੇਖੇ ਯਾਰਾ। ਲਾਲਪੁਰੀਆ ਵੱਜ ਕਿਸੇ ਦੀ ਹਿੱਕ ਵਿੱਚ ਜੱਟਾ, ਆਹ ਕਰਾ ਦੇ ਬਾਜਾ ਬਾਜਾ ਨੌਜਵਾਨਾ। ਆਹ ਸਾਹਮਣੇ ਪੱਧਰੀਆ ਰਾਜਾ ਲਾਲਪੁਰੀਆ ਮੰਨਾ, ਟੱਕਰ ਸਿਰੇ ਦੀ ਹੈ। ਇੱਕ ਪਾਸੇ ਮਾਝਾ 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 ਹੋਈ ਪਈ ਆ।
ਓ Majha Majha ਮੁੰਡਿਆਂ ਨੇ ਕਰਵਾਤੀ ਆ ਬਾਈ।
ਆਓ ਸਾਹਮਣੇ ਗੁਰਵਿੰਦਰਾ ਤਗੜਾ ਹੋ, ਸ਼ੰਕਰ ਨੂੰ ਲੱਗ ਕੇ ਇੱਕ ਵਾਰੀ ਧੁੰਦ ਚੱਕੀਏ ਫੇਰ ਪਤਾ ਲੱਗੂਗਾ। ਆਹ ਮੱਲ ਜਦੋਂ ਭਿੜੇ, ਆਹ ਘੋੜੀਏ ਵਾਲਾ ਵੀ ਤਗੜਾ, ਸ਼ੰਕਰ ਵੀ ਤਗੜਾ, ਸੁੱਖੇ ਰੰਧਾਵੇ ਦਾ ਚਹੇਤਾ। ਆ ਸਾਹਮਣੇ ਘੋੜੀਏ ਵਾਲਾ, ਘੋੜੀਏ ਵਾਲਾ ਹਰਮਨ, ਹਰਮਨ ਹਰਮਨ। ਇਹ ਜਹਾਜ਼ ਦਾ ਇੰਜਣ ਵੱਡਾ ਥੋੜਾ ਠੰਡੇ ਆ, ਜਦੋਂ ਗਰਮ ਹੋ ਗਏ ਚਾਨਣ ਸੇ ਅੱਗ ਵੇਖੀ ਮਾਰਦੇ, ਅੱਗ ਵੇਖੀ ਮਾਰਦੇ। ਆਹ ਫਰੀਦਕੋਟੀਆ, ਆਹ ਕੋਟਕਪੂਰੇ ਵਾਲਾ, ਟੀਮਾਂ ਚੋਟੀ ਦੀਆਂ। ਆਹ ਮੱਲ ਸਿਰੇ ਦੇ ਸੁਰਖਪੁਰੀਆ ਯਾਦਾ ਭਰਾ ਸਾਡਾ। ਆਹ ਵੱਡੀ ਟੀਮ ਤਾਰੀ ਹੈ। ਇਧਰ ਕਾਲਾ ਭਾਊ ਟਾਰੀ ਪਿੰਡ ਵਾਲਾ, ਪਿਆਰਾ ਅਰਸ਼ ਕਰਵੀਰ ਦੇ ਨਾਲ। ਇਹ ਆ ਕਹਿੰਦੇ ਦਿੱਲੀ ਵਾਲਾ, ਦਿੱਲੀ ਵਾਲਾ, ਦਿੱਲੀ ਵਾਲਾ। ਆਹ ਸਾਹਮਣੇ ਸਾਹਮਣੇ ਸਾਹਮਣੇ, ਵਾਹ ਓਏ ਗੱਭਰੂਆ, ਤੇ ਨੰਬਰ ਧਾਵੀ ਦਾ ਤੇ ਬੋਲ ਮਨਦੀਪ ਦੇ ਸਗਿਆ
ਲਾ ਗੋਰਾ ਗੜੇ ਪਰਿਵਾਰ ਦਾ ਗੋਰਾ ਗੜਾ ਕਹਿੰਦੀ ਦੁਨੀਆ ਕਾਂਗੇ ਵਾਲਿਆ। ਉਹ ਦੁਨੀਆ ਚਾਹੁੰਦੀ ਆ ਵੀ ਗੁਰਵਿੰਦਰ ਲੱਗੇ ਤੇ ਗੱਲਾਂ ਟਿਕਾਣੇ ਲੱਗ ਜਾਣੀਆਂ, ਪਰ ਚਾਰ ਤੇ ਖੋਸੇ ਕੁਰਲੇ ਵਾਲਾ ਰਾਜੂ ਹੈ, ਘੋਲੀਏ ਵਾਲਾ ਹਰਮਨ ਆ। ਆਹ ਮੁੰਡਾ ਕਹਿੰਦੇ ਅਮਰੀਕ ਦੇ ਪਿੰਡ
ਆ ਇਹ ਖੋਸੇ ਕੋਟਲੇ ਵਾਲਾ ਮੇਰੇ ਮਿੱਤਰੋ, ਜੋਤੀ ਵਿਕ ਤੋਂ, ਇੰਦਰ ਵਿਕ ਤੋਂ।
ਆਟਾ ਮੁੰਡਿਆਂ ਨੇ ਦੂਰ ਕਰ ਦੇਣੀ ਹੈ। ਸਾਰੀ ਕਮੇਟੀ ਦਾ ਧੰਨਵਾਦ ਹੈ।
ਕਾਲੇ ਸੰਘਿਆਂ ਵਾਲੇ ਸਨੀ ਦੀ ਕਹਿੰਦੇ ਦੁਨੀਆ ਦੀਵਾਨੀ ਹੈ। ਇੰਗਲੈਂਡ ਦੇ ਸੀਜ਼ਨ ਦਾ ਬੈਸਟ ਬਣਿਆ, ਪਰ ਯੂਰਪ ਬੱਲੇ ਬੱਲੇ ਕਰਾ ਕੇ ਪੁੱਜਿਆ ਮੱਲ ਕਹਿੰਦੇ ਇਸ ਵੇਲੇ ਕਹਿੰਦੇ ਘਾਂਗੇ ਪਿੰਡ ਵਾਲਾ ਜੀਵਨ।
ਆਓ ਜੀਵਨ ਜਮਾਨਪੁਰੀਏ ਗਿੰਦੇ ਦੀਆਂ ਗੱਲਾਂ ਦੁਨੀਆ ਵਿੱਚ ਹੋਈਆਂ ਮੇਰੇ ਮਿੱਤਰੋ। ਸੋਨੀ ਬਠਲਾ, ਅਮਨ ਰਹੇਜਾ, ਆ ਇੰਗਲੈਂਡੀਆਂ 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 ਕਰਾਉਂਦਾ, ਬੱਲੇ ਬੱਲੇ ਬੱਲੇ। ਉਹ ਤਾੜੀ ਮਾਰਦੇ ਦੋ ਸਿੰਘ ਵਾਲੀਓ, ਸਵਾਦ ਕਬੱਡੀ ਦਾ ਵੱਖਰਾ। ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇਵੇਂ ਖਾਣੀ ਨਹੀਂ, ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ। ਇਹਦਾ ਭਿੰਡਰ ਪਿੰਡ ਆ ਮੇਰੇ ਮਿੱਤਰੋ, ਕਬੱਡੀ ਦੀ ਨਰਸਰੀ ਹੈ। ਚਰਨਾ ਭਿੰਡਰ ਮਹਾਨ ਕਬੱਡੀ ਖਿਡਾਰੀ ਇੰਗਲੈਂਡ ਵਸਦਾ। ਆਓ ਸਾਹਮਣੇ ਕਹਿੰਦੇ ਲਾਗੇ ਗੱਲ ਬੰਗਲਾ ਰਾਏ ਪਿੰਡ ਦੀ ਹੈ। ਲਾਲੀ ਕਰਨੈਲੀਆ ਸਾਡਾ ਭਰਾ ਤੇ ਰਮਨ ਜਲਾਲ ਸਾਈਪ੍ਰੈਸ ਦੇ ਵਿੱਚ ਰਹਿੰਦੇ ਆ। ਇੱਕ ਪਾਸੇ ਨੌਜਵਾਨ ਹੁਸੈਨ ਗੁੱਜਰ, ਦੁਨੀਆ ਦੇ ਵਿੱਚ ਗੱਲਾਂ ਹੋਈਆਂ ਜਾਫੀ ਦੀਆਂ। ਆਓ ਪੈਸਟਲ ਭਿੰਡਰਾਂ ਵਾਲਾ ਸਿਰੇ ਦਾ ਨੰਬਰ ਜੋੜਦਾ ਹੋਇਆ, ਜਿਨ੍ਹਾਂ ਦਾ ਪਿੰਡ ਹੈ ਉਧਰ ਅਰਸ਼ ਦੇ ਪਿਆਰ ਕਰਕੇ ਸਨੀ ਕਾਲੇ ਸੰਘਿਆਂ ਵਾਲਾ, ਗੁਰਵਿੰਦਰ ਘਾਂਗੇ ਵਾਲਾ ਤੇ ਕਾਲਾ ਭਾਊ ਟਾਰੀ ਵਾਲਾ ਐਨ ਸਿਰੇ ਸਿਰੇ ਦੇ ਮੱਲ ਲੈ ਕੇ ਪੁੱਜੇ ਆ। ਇਧਰ ਰਾਣੀ ਬਲਾ ਵਾਲਾ ਤੋਤਾ ਸਾਡਾ ਯਾਰ ਹੈ। ਲੈ ਵੀ ਸਾਹਮਣੇ ਪੱਧਰੀ ਵਾਲਾ ਰਾਜਾ ਤੇ ਜੌਨ ਵਾਲਾ ਪਿੰਡ ਸਾਹਮਣੇ ਮੁੱਦਕੀ ਦੇ ਲਾਗੇ ਕਰਕੇ ਗੱਭਰੂ ਦਾ। ਇਧਰ ਪੱਧਰੀ ਵਾਲਾ ਰਾਜਾ ਅੰਮ੍ਰਿਤਸਰੀਆ ਕੋਸ਼ਿਸ਼ ਕਰਦਾ। ਆਓ ਜਿਹੜਾ ਤੀਰ ਨਿਸ਼ਾਨੇ ਖੁੰਝ ਜੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ। ਲੈ ਵੀ ਮੈਨੂੰ ਤਾਂ ਸਾਡਾ ਮੰਨਾ ਯਾਰ ਵੀ ਆਇਆ ਨਕੋਦਰ ਵਾਲਾ, ਜਾਂਦਾ ਰਹਿ ਮੰਨਿਆ। ਆਓ ਜੀ ਜਵਾਨੀਆਂ ਮਾਨ ਵੀਰਾ, ਕਬੱਡੀ ਪੈ ਗਈ ਮਨਦੀਪ, ਕਰੀ ਗੱਲ।
ਵਾਕਿਆ ਕਹਿੰਦੇ ਸਾਰੇ ਭਰਾ ਜੀ ਯਾਰੀਆਂ ਪਗਾਉਣ ਲਈ ਪੁੱਜੇ ਹੋਏ ਆ। ਮੰਨਾ ਬਾਈ ਨਕੋਦਰ ਵਾਲਾ ਵੀ ਪੁੱਜਿਆ ਹੋਇਆ ਹੈ। ਉਹ ਘੋਲੀਏ ਵਾਲੇ ਮੁੰਡੇ ਕਹਿੰਦੇ ਨਾਲ ਕਹਿੰਦੇ ਲੋਹਾਰੇ ਵਾਲਾ ਭਰਾ।
ਉਧਰ ਮੈਨੂੰ ਲੱਗਦਾ ਮੈਨੂੰ ਲੱਗਦਾ ਕਿਹੜੀ ਆਪਸ ਛੇੜ ਲਈ, ਉਹ ਲੱਗਦਾ ਡੂਮਣੇ ਨੂੰ ਡਲਾ ਮਾਰ ਲਿਆ, ਉਹ ਸੇਵੇ ਰਾਣੇ ਦਾ ਚਹੇਤਾ ਛੇੜ ਲਿਆ। ਇਹ ਗੁਰਵਿੰਦਰ ਘਾਂਗਿਆ, ਪਰ ਰੇਡਰ ਬਾਹਲਾ ਤਕੜਾ, ਉਹ ਰੇਡਰ ਬਾਹਲਾ ਤਕੜਾ।
ਕਰੀ ਗੱਲ ਸਾਬੇ ਦੀ ਸਾਹਮਣੇ ਕਹਿੰਦੇ ਕੀੜੀ ਅਫਗਾਨੇ ਵਾਲਾ ਨੌਜਵਾਨ ਕਹਿੰਦੇ ਸਾਬਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਔਰ ਚਾਰ ਤਿਆਰ ਹੈ, ਚਾਰਾਂ ਦੇ ਵਿੱਚ ਕਿਹੜਾ ਮੇਰੇ ਵੀਰੋ?
ਆ ਮੈਚ ਦੇ ਵਿੱਚ ਕਹਿੰਦੇ ਅੱਗ ਨਿਕਲਣੀ ਆ। ਸਾਊਂਡ ਵਾਲਿਆ ਤੇਰਾ ਧੰਨਵਾਦ ਆ ਵੀਰ। ਆਹ ਕਹਿੰਦੇ ਮੁੰਡਾ ਸਿੰਧੜ ਪਿੰਡ ਵਾਲਾ, ਸਿੰਧੜ ਪਿੰਡ ਦੇ ਸਾਬਾ, ਇਹ ਗੱਲ ਟਿਕਾਣੇ ਲੱਗੀ ਪਈ ਆ। ਆਹ ਗੱਭਰੂ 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 ਕਮਾਲ ਕਰਦੇ ਆ ਅੱਜ। ਨੇ ਕਹਿੰਦੇ ਕੋਟ ਕਰਾੜਖਾਂ ਦੀ ਧਰਤੀ ਆ, ਸਾਬਰ ਕੋਟੀ ਦਾ ਪਿੰਡ, ਕਬੱਡੀ ਵਿੱਚ ਵੀ ਬਹੁਤ ਵੱਡਾ ਤੇ ਗਾਇਕੀ ਵਿੱਚ ਵੀ ਬਹੁਤ ਵੱਡਾ ਹੈ। ਲੈ ਵੀ ਪੈਂਦੀ ਰੋਡ ਤੇ ਕਰੀ ਵੀਰਾ ਗੱਲ।
ਓਮਨ ਓਮਨ ਤੇ ਕਹਿੰਦੇ ਸਾਇਮਨ ਰਫੀ ਨੱਥੂ ਚਾਲ ਵਾਲਾ ਕਹਿੰਦੇ ਬੱਲੇ ਬੱਲੇ ਕਰਾ ਗਿਆ ਮੇਰੇ ਵੀਰ। ਪਹਿਲੀ ਰੇਡ ਪਈ, ਟਾਂਗੇ ਵਾਲੇ ਨਾਲ ਟੱਕਰ ਹੋਈ ਤੇ ਨੱਥੂ ਚਾਲ ਵਾਲੇ ਕਹਿੰਦੇ ਰਫੀ ਨੇ ਤਾੜੀਆਂ ਮਾਰੀ, ਲੋਕਾਂ ਨੂੰ ਮਜਬੂਰ ਕੀਤਾ। ਪਰ ਆ ਮੁੰਡਾ ਕਹਿੰਦੇ ਓਮਨ ਓਮਨ ਤੇ ਸਾਇਮਨ ਦੀ ਜੋੜੀ ਪ੍ਰਸਿੱਧ ਹੈ, ਪਰ ਕਹਿੰਦੇ ਡਬਲ ਟੱਚ ਤੇ ਨੰਬਰ ਰੇਡਰ ਦਾ। ਇੱਕ ਬੇਨਤੀ ਵੀ ਥੋੜਾ ਕੱਟ ਘੱਟ ਕਰ ਦਈਏ।
ਨੱਥੂ ਚਾਲ, ਲੈ ਵੀ ਰਵੀ ਆ ਨੌਜਵਾਨ ਗੱਭਰੂ ਸਾਹਮਣੇ ਖੇਡ ਮੈਦਾਨ ਵਿੱਚ ਨੱਥੂ ਚਾਲ ਪਿੰਡ ਲੈ ਵੀ ਰਵੀ ਕਿਹਦਾ ਪਿੰਡ ਹੈ? ਸ਼ਿੰਦੇ ਬਾਈ ਦਾ ਪਿੰਡ ਹੈ, ਜਿਹੜਾ ਅਮਰੀਕਾ ਦਾ ਵੱਡਾ ਪ੍ਰਮੋਟਰ ਹੈ, ਜਿਹਦੀ ਯਾਰੀ ਹੈ ਕਹਿੰਦੇ ਆਓ ਸਾਹਮਣੇ ਸਾਡੇ ਜਗਜੀਤ ਜੱਟਾਂ ਵਾਲੀ ਦੇ ਨਾਲ। ਇਧਰ ਕਹਿੰਦੇ ਸੈਨ ਗੁੱਜਰ ਹੈ, ਜਿਹਨੇ ਮੰਨਾ ਫੜ ਲਿਆ। ਤਾੜੀਆਂ ਮਾਰਦੇ ਮੇਰੇ ਮਿੱਤਰੋ। ਆ ਸੈਨ ਗੁੱਜਰ ਦੇ ਜੱਫੇ ਹੈ, ਇਹ ਗੁੱਜਰਾਂ ਦਾ। ਫੇਰ ਜਹਾਜ਼ ਸ਼ੰਕਰ ਆ ਗਿਆ ਸੁੱਖੇ ਰੰਧਾਵੇ ਦਾ, ਹੈਰੀ ਮੰਡੇਰ ਹੋਰਾਂ ਦਾ ਆ ਚਹੇਤਾ ਮੇਰੇ ਮਿੱਤਰੋ। ਘਮਾਣ ਬ੍ਰਦਰ ਮਾਨ ਕਰਦੇ ਆ। ਉਧਰ ਕਹਿੰਦੇ ਹਲਕਾ ਜਿਹਾ ਟੱਚ ਕੀਤਾ ਤੇ ਆ ਜਾਂਦਾ ਜਹਾਜ਼। ਧਰਤੀ ਜੋਧ ਸਿੰਘ ਵਾਲੇ ਦੀ ਆ। ਸਾਰੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ, ਸਾਰੇ ਨਗਰ ਦਾ, ਸਮੁੱਚੀ ਗ੍ਰਾਮ ਪੰਚਾਇਤ ਦਾ ਇੱਕ ਟੀਮ ਦਾ ਦੇਣਾ। ਮੈਂ ਉਹਨਾਂ ਵੀਰਾਂ ਦਾ ਚੇਚੇ ਤੌਰ ਤੇ ਧੰਨਵਾਦ ਕਰਾਂਗਾ, ਗੁਰਵੀਰ ਯੂਕੇ ਤੇ ਗੁਰਜੰਟ ਦੁਬਈ, ਉਹਨਾਂ ਦਾ ਗਹਿ ਗੱਡਮਾ ਧੰਨਵਾਦ।
ਸਕੇ ਵੀਰ ਪੁੱਜੇ ਹੋਏ ਆ, ਪਰ ਇਧਰ ਕਹਿੰਦੇ ਧੜਕੇ ਵਾਲਾ ਜੀਵਨ ਬੜਾ ਤੇਜ਼ ਹੈ, ਪੱਬਾਂ ਦਾ ਬੜਾ ਸ਼ੋਰਾ ਕਿ ਰੌਣ ਕੌਡੀ ਵਿੱਚ ਹੈ ਰੇਡ ਖਰੀ ਤਾਂ ਪੈਂਦੀ, ਫੁਰਤੀ ਹੋਵੇ ਜੇ ਪਿੰਡੇ ਵਿੱਚ ਬਾਜ ਵਰਗੀ, ਇੱਕ ਹੱਥਾਂ ਦੀ ਪਕੜ ਮਜ਼ਬੂਤ ਹੋਵੇ ਤੇ ਜਵਾਨੀ ਉੜਦੇ ਪਰਿੰਦਿਆਂ ਨੂੰ ਘੇਰ ਫੜਦੀ, ਪਰ ਇਹਨੂੰ ਕਿਹਨੇ ਫੜਨਾ, ਗੱਲ ਸਮੇਂ ਦੀ ਹੋ ਜਾਣੀ ਹੈ। ਕਾਲੇ ਸੰਘਿਆਂ ਵਾਲਾ ਸਨੀ ਹੈ, ਕਾਂਗੇ ਵਾਲਾ ਕਹਿੰਦੇ ਗੁਰਵਿੰਦਰ ਹੈ, ਤੇ ਨਾਲ ਕਹਿੰਦੇ
ਆ ਲੋ ਲੋਹਗੜ੍ਹ ਦੀ ਧਰਤੀ ਦਾ ਮੇਰੇ ਮਿੱਤਰੋ ਗੱਭਰੂ ਕੋਸ਼ਿਸ਼ ਕਰਦਾ ਲੋਹਗੜ੍ਹ ਦੇ ਲਾਗੇ ਲੋਹਾਰਾ ਬੜੇ ਮਸ਼ਹੂਰ ਮਾਨ ਕਰਦੇ ਆ। ਲੋਹਾਰਾ ਪਿੰਡ ਕਬੱਡੀ ਵਿੱਚ ਵੱਡਾ। ਇਧਰ ਭਿੰਡਰਾਂ ਵਾਲਾ ਬਰਿੰਦਰ ਸਿੰਘ ਪੈਸਟਲ ਕਬੱਡੀ ਪਾਉਣ ਲਈ ਵੱਧਾ। ਇਹ ਚੰਗੇ ਉਸਤਾਦ ਦੀਆਂ ਮਾਰਾਂ ਖਾ ਕੇ ਸਟਾਰ ਬਣੇ ਆ। ਔਰ ਸੁਰਖਪੁਰ ਦੀ ਟੀਮ ਪਹਿਲੀਆਂ ਤੋਂ ਕਹਿੰਦੇ ਸੁਰਖੀਆਂ ਦੇ ਵਿੱਚ ਰਹੀ ਹੈ ਤੇ ਅੱਜ ਵੀ ਕਹਿੰਦੇ ਸੁਰਖੀਆਂ ਦੇ ਵਿੱਚ ਹੈ। ਜਦੋਂ ਵੀ ਕਬੱਡੀ ਦੇ ਇਤਿਹਾਸ ਦੇ ਪੰਨੇ ਫੋਲੀਦੇ ਆ ਤੇ ਸੁਰਖਪੁਰ ਦਾ ਨਾਮ ਬੜੇ ਆਦਰ ਸਤਿਕਾਰ ਨਾਲ ਲਿਆ ਜਾਂਦਾ ਹੈ। ਅਰਮਾਨ ਖੇਡ ਕਬੱਡੀ ਦਾ ਗੁਰਚਰਨ ਪਹਿਲਵਾਨ ਆਇਆ, ਗੱਲ ਬਹਾਦਰ ਨਗਰ ਦੀ ਹੈ ਤੇ ਇਹਦਾ ਵੀ ਆਪਾਂ ਮਾਨ ਸਨਮਾਨ ਕਰ ਕਰੀ ਗੱਲ।
ਉਹ ਗੋਰਾ ਗੜਾ ਜੱਸਿਆ, ਥੋੜਾ ਧਿਆਨ ਨਾਲ, ਕੈਮਰਾ ਮਹਿੰਗਾ ਮੱਲਾ, ਸਾਈਡ ਦੂਰ ਤੇ ਹੋ ਜਾਇਆ ਕਰ। ਗੋਰਾ ਰਾਜੋ ਕੇ ਪਿੰਡ ਵਾਲਾ, ਟਾਂਗੇ ਵਾਲਾ ਗੁਰਵਿੰਦਰ, ਨਾਲ ਕਹਿੰਦੇ ਲੋਹਾਰੇ ਵਾਲਾ ਅਰਸ਼, ਨਾਲ ਘੋੜੀਏ ਵਾਲਾ ਹਰਮਨ ਤੇ ਕਾਲੇ ਸੰਘਿਆਂ ਵਾਲੇ ਕਹਿੰਦੇ ਸਨੀਏ ਨੇ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਾਈ ਹੋਈ ਆ, ਪਰ ਡਬਲ ਟੱਚ ਦੇ ਨੰਬਰ ਗੋਰੇ ਦਾ।
ਨੰਬਰ ਗੋਰੇ ਦਾ। ਉਧਰ ਸਾਡਾ ਲੱਖਾ ਪਹਿਲਵਾਨ ਜੀ ਚੋਲਾ ਸਾਹਿਬ ਆਪ ਤਗੜੇ ਖਿਡਾਰੀ ਰਹੇ ਆ ਤੇ ਕਹਿੰਦੇ ਦੁਨੀਆ ਦੇ ਸਟਾਰ ਹੀ ਪੈਦਾ ਕੀਤੇ ਆ। ਸੁਖਮਨ ਦਾ ਉਸਤਾਦ ਲੱਖਾ ਪਹਿਲਵਾਨ ਜੀ ਚੋਲਾ ਸਾਹਿਬ। ਉਧਰ ਕਹਿੰਦੇ ਦਿਲਬਾਗ ਘਰਿਆਲਾ ਜੀ ਆ ਸਾਡੇ ਵੀਰ ਨੇ, ਮਾਲਾ ਬੈਰੀਗੇਡ ਲੱਗਾ ਹੋਇਆ। ਉਧਰ ਸਾਊਂਡ ਵਾਲੇ ਵੀਰ ਦਾ ਵੀ ਗਹਿ ਗੱਡਮਾ ਧੰਨਵਾਦ ਹੈ। ਸਾਰਾ ਇਲਾਕਾ ਕਹਿੰਦੇ ਉਧਰ ਕੋਟ ਬੁੱਢੇ ਦਾ ਅੱਜ ਦੇ ਮੇਲੇ ਤੇ ਪੁੱਜਾ ਹੋਇਆ। ਆਹ ਦਿੱਲੀ ਵਾਲਾ, ਆਹ ਦਿੱਲੀ ਵਾਲਾ ਕਹਿੰਦੇ ਲਾ ਤਗੜਾ ਜੱਫਾ ਮੋਨੂ ਦਿੱਲੀ ਵਾਲਾ ਕਹਿੰਦੇ ਤਕੜਾ ਜੱਫਾ ਲਾ ਕੇ ਬੰਦੇ। ਪ੍ਰਮੋਟਰ ਸ਼ਿੰਦੇ ਚਾਲ ਦਾ ਪਿੰਡ ਹੈ ਮੇਰੇ ਮਿੱਤਰੋ। ਯਾਰੀ ਆ ਕਹਿੰਦੇ ਮਨਦੀਪ ਗੋਰੇ ਹੋਰਾਂ ਦੇ ਨਾਲ, ਪਿਆਰ ਹੈ ਜਗਜੀਤ ਜੱਟਾਂ ਵਾਲੀ ਦੇ ਨਾਲ। ਵੱਡੇ ਪ੍ਰਮੋਟਰ ਨੇ ਅਮਰੀਕਾ ਦੇ ਵਿੱਚ ਮੇਰੇ ਮਿੱਤਰੋ, ਅਨੇਕਾਂ ਖਿਡਾਰੀਆਂ ਦੇ ਵੀਜ਼ੇ ਜਿਨ੍ਹਾਂ ਕਰਕੇ ਲੱਗਦੇ ਆ। ਆਹ ਰਵੀ ਆ ਨੌਜਵਾਨ ਸਾਹਮਣੇ ਨੱਥੂ ਚਾਲ। ਇਹ ਹੁਣ ਗੱਲ ਬਣਨੀ ਆ, ਹੁਣ ਗੱਲ ਬਣਨੀ ਆ। ਆਹ ਟੱਚ ਡਬਲ
ਔਰ ਪੱਕੇ ਤੌਰ ਤੇ ਕਾਲੇ ਸਿੰਘਾਂ ਵਾਲੇ ਸਨੀ ਦੇ ਨਾਲ ਖੇਡਦਾ ਹੈ, ਪਰ ਅੱਜ ਇੱਕ ਦੂਜੇ ਦੇ ਉਲਟ ਖੇਡਦੇ ਆ। ਨੱਥੋ ਚਾਲ ਜ਼ਿਲ੍ਹੇ ਕਪੂਰਥਲੇ ਦਾ ਪਿੰਡ ਹੈ, ਪੱਕੇ ਤੌਰ ਤੇ ਮੁੰਡਾ ਕਹਿੰਦੇ ਕਾਲੇ ਸਿੰਘਾਂ ਦੀ ਟੀਮ ਦੇ ਲਈ ਮੇਰੇ ਵੀਰੋ ਖੇਡਦਾ, ਪਰ ਕੀੜੀ ਅਫਗਾਨੇ ਵਾਲੇ ਸਾਬੇ ਦੀ ਰੇਡ ਤੇ ਨੰਬਰ।
ਖਾਂ ਦਾ ਕਬੱਡੀ ਕੱਪ ਵੀ ਦੁਨੀਆ ਦੇ ਵਿੱਚ ਮਸ਼ਹੂਰ ਆ ਮੇਰੇ ਮਿੱਤਰੋ। ਭਰਾ ਦੇ ਪਿੰਡ ਗਏ, ਬਾਪ ਨੇ ਬੜਾ ਪਿਆਰ ਦਿੱਤਾ, ਦੋਹਾਂ ਭਰਾਵਾਂ ਨੇ ਬੜਾ ਪਿਆਰ ਬਖਸ਼ਿਆ। ਆਓ ਸਾਹਮਣੇ ਨੌਜਵਾਨ ਓਵਨ ਕੋਟ ਕਰਾੜਖਾਂ ਦੀ ਧਰਤੀ ਦਾ, ਇਹ ਖੇਡ ਕਬੱਡੀ ਵੱਡੀ ਆ। ਰਾਜੂ ਥੋੜਾ ਥੋੜਾ ਪਿੱਛੇ ਨੂੰ ਕਰ ਇਹਨਾਂ ਵੀਰਾਂ ਨੂੰ ਤਾਂ ਕਿ ਦੇਖਣ ਵਾਲੇ ਵੀਰਾਂ ਨੂੰ ਦਿੱਕਤ ਨਾ ਆਵੇ। ਅੱਜ ਦੇ ਮੇਲੇ ਦੇ ਵਿੱਚ ਸਾਰੇ ਜੋਧ ਸਿੰਘ ਵਾਲੇ ਪਿੰਡ ਦਾ ਵੱਡਾ ਸਹਿਯੋਗ ਹੈ। ਇਧਰ ਕਹਿੰਦੇ ਲੋਹਾਰੇ ਵਾਲਾ ਅਰਸ਼ ਕਰਦਾ ਕੋਸ਼ਿਸ਼, ਲਾਊ ਜੱਫਾ। ਆਓ ਸਾਹਮਣੇ ਕਹਿੰਦੇ ਮਾਲਵਾ ਕਬੱਡੀ ਕਲੱਬ ਹੈ, ਆਓ ਸੰਦੀਪ ਸੰਧੂ ਲੋਪੋ ਦੀ ਖੇਡ ਕਲੱਬ ਖੇਡ ਰਹੀ ਆ। ਸਾਰੇ ਸਰਪੰਚਾਂ ਦਾ, ਸਾਰੇ ਨਗਰ ਜੋਧ ਸਿੰਘ ਵਾਲੇ ਦਾ, ਲਾਲਪੁਰੀਆ ਮੰਨਾ ਫੇਰ ਵੇਖ ਮਨਦੀਪ ਸਿੰਘ ਆਹ ਗਾਡਰ ਵਰਗੇ ਗੱਭਰੂ ਦਾ, ਕਹਿੰਦੇ ਦੂਰ ਸੁਣੀ ਦਾ ਲਲਕਾਰਾ, ਇਹ ਚੋਬਰ ਚੋਟੀ ਦਾ, ਹੱਥ ਕਿਲੋ ਕਿਲੋ ਦਾ ਭਾਰਾ।
ਉਹ ਚੋਬਰ ਚੋਟੀ ਦਾ ਤੇ ਹੱਥ ਕਿਲੋ ਕਿਲੋ ਦਾ ਭਾਰਾ। ਲਾਲਪੁਰੀਆ ਕਹਿੰਦੇ ਲੰਮੀ ਰੇਸ ਦਾ ਘੋੜਾ, ਪਰ ਸਾਹਮਣੇ ਕਹਿੰਦੇ ਹੁਸੈਨ ਗੁੱਜਰ ਤੇ ਲਾਲਪੁਰੀਆ ਮੰਨਾ ਦੋ ਮੱਲ ਭਿੜਦੇ ਆ। ਵਾਹ ਮੰਨਿਆ, ਜਿਉਂਦਾ ਰਿਹਾ ਨਾਲੇ ਉਹ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ।
ਸਾਡੇ ਬੱਲਿਆ ਰਿਕਾਰਡ ਬੋਲਦੇ ਸੁਰਖਪੁਰ ਦੀ ਟੀਮ ਲਈ। ਸੁਰਖਪੁਰੀਏ ਯਾਦੇ ਨਾਲ ਯਾਰੀ ਹੈ ਸ਼ੰਕਰ ਦੀ ਤੇ ਕਹਿੰਦੇ ਲਾਲੀ ਟੇਸੀ ਸੁਖਰ ਨਾਵੇ ਹੋਣਾ ਦਾ ਮਾਨ। ਇੱਕ ਪਾਸੇ ਸੇਵੇ ਰਾਣੇ ਦਾ ਚਹੇਤਾ ਮੇਰੇ ਮਿੱਤਰੋ, ਜਥੇਦਾਰ ਚੰਨਣ ਸਿੰਘ ਦਾ ਪੋਤਾ। ਹੁਣ ਬੰਦੇ 'ਚ ਬੰਦਾ ਵੱਜਣ ਲੱਗਾ, ਹੁਣ ਬੰਦੇ 'ਚ ਬੰਦਾ ਵੱਜਣ ਲੱਗਾ। ਜਸਵਿੰਦਰ ਬਰਾੜ ਦੇ ਕਹਿਣ ਨੂੰ ਕਿ ਮਾੜੇ ਨੂੰ ਦਬਕਾਉਣਾ ਕਾਹਦਾ, ਜਿਹੜਾ ਪਹਿਲਾਂ ਹੀ ਅੱਗੋਂ ਘਾਬਰਦਾ ਆਉਂਦਾ ਫਿਰ ਸਵਾਦ ਜਦੋਂ ਅੱਗੋਂ ਟੱਕਰੇ ਪੁੱਤ ਬਰਾਬਰ ਦਾ। ਇਹ ਬਰਾਬਰ ਦੇ ਭਿੜਦੇ ਆ ਘਰਿਆਲਾ ਸਾਹਿਬ, ਕੋਟਕਪੂਰੇ ਵਾਲਾ ਫਰੀਦਕੋਟੀਆ, ਕਿ ਮੁੰਡਿਆ ਵੇ ਮੁੰਡਿਆ ਫਰੀਦਕੋਟੀਆ, ਤੇਰੇ ਨੈਣਾਂ 'ਚ ਸ਼ਰਾਰਤ ਨੱਚਦੀ ਐ, ਤੇਰੇ ਬੁੱਲਾਂ ਤੇ ਸ਼ਰਾਰਤ ਹੱਸਦੀ ਐ। ਇੱਕ ਪਾਸੇ ਰਾਜਾ ਪੱਧਰੀ ਵਾਲਾ, ਇੱਕ ਪਾਸੇ ਨੌਜਵਾਨ ਗੁਰੂ ਸਰੀਆ ਗੋਰਾ।
ਪਿੰਡ ਵਾਲਾ ਮੁੰਡਾ ਆਹ ਟੀਟੀ ਦੇ ਇਲਾਕੇ ਦਾ, ਟੀਟੀ ਦੇ ਪਿੰਡਾਂ ਦਾ ਆਹ ਮੁੰਡਾ ਕਹਿੰਦੇ ਗੋਰਾ ਟੌਪ ਦੀਆਂ ਕਬੱਡੀਆਂ ਪਾਉਂਦਾ। ਕੱਲ ਵੀ ਬੱਲੇ ਬੱਲੇ ਕਰਾਈ ਆ, ਅੱਜ ਫੇਰ ਕਹਿੰਦੇ ਮੁੰਡੇ ਨੇ ਨਾਨ ਸਟਾਪ ਕਬੱਡੀਆਂ ਪਾ ਦੀਆਂ। ਮੇਲਾ ਕਹਿੰਦੇ ਸਿਰੇ ਦਾ, ਧਰਤੀ ਕਬੱਡੀ ਦੇ ਖਿਡਾਰੀਆਂ ਦੀ ਨਰਸਰੀ ਆ ਮੇਰੇ
ਵੱਡੇ ਖਿਡਾਰੀਆਂ ਦਾ ਪਿੰਡ ਹੈ ਮੇਰੇ ਮਿੱਤਰੋ। ਇਧਰ ਕਹਿੰਦੇ ਲੋਪੋ ਮਾਲਵਾ ਕਬੱਡੀ ਕਲੱਬ ਦਾ ਕਪਤਾਨ ਕਬੱਡੀ ਪਾ ਰਿਹਾ ਹੈ ਵਰਿੰਦਰ ਪਿਸਟਲ ਭਿੰਡਰਾਂ ਵਾਲਾ। ਚਾਰ ਮੱਲ ਤਿਆਰ ਨੇ, ਸੁਰਖਪੁਰ ਦੀ ਟੀਮ ਹੈ। ਮਾਂ ਬਲਵੀਰ ਕੌਰ ਕਬੱਡੀ ਕਲੱਬ ਦੀਆਂ ਦੁਨੀਆ ਵਿੱਚ ਗੱਲਾਂ ਹੁੰਦੀਆਂ। ਆਹ ਹਲਕਾ ਜਿਹਾ ਟੱਚ ਕੀਤਾ ਤੇ ਨੰਬਰ ਧਾਵੀ ਦੇ ਸੇ ਜੁੜਦਾ। ਇਸ ਉਸੇ ਪਿੰਡ ਦਾ ਬਿੱਲਾ ਨੱਥੂ ਚਾਲ ਵਾਲਾ ਤਗੜਾ ਖੇਡਿਆ। ਗੱਲ ਅਮਰੀਕਾ ਦੇ ਮੈਦਾਨਾਂ ਵਿੱਚ ਹੋਈ ਹੈ, ਛਿੰਦੇ ਚਾਲ ਦਾ ਪਿੰਡ। ਆਹ ਰਵੀ ਨੌਜਵਾਨ ਕਹਿੰਦੇ ਨੱਥੂ ਚਾਲ ਵਾਲਾ ਕਬੱਡੀ ਪਾ ਰਿਹਾ। ਲੈ ਵੀ ਅਰਸ਼, ਸਾਰੇ ਹੀ ਸਿਰੇ ਦੇ ਆ ਗਏ ਆ, ਕਿਉਂਕਿ ਅੱਜ ਮੇਲਾ ਸਰਾਭੇ ਵੀ ਬਹੁਤ ਵੱਡਾ ਚੱਲਦਾ ਹੈ। ਆਹ ਮੱਲ ਤੁਹਾਡੇ ਪਿਆਰ ਕਰਕੇ, ਤੁਹਾਡੇ ਸਤਿਕਾਰ ਕਰਕੇ ਤੁਹਾਡੇ ਪਿੰਡ ਪੁੱਜੇ ਆ। ਸਰਜੀਤ ਵੀਰ ਦਾ ਉਚੇਚੇ ਤੌਰ ਤੇ ਧੰਨਵਾਦ। ਸਾਡੇ ਦਿਲਬਾਗ ਸਿੰਘ ਜੀ ਆੜਤੀਆ ਸਾਹਿਬ ਵੀਰ ਨੇ ਵੱਡੇ, ਉਹਨਾਂ ਦਾ ਖੇਡ ਕਬੱਡੀ ਦੇ ਮਸੀਹਾ ਸਿੰਘ ਸਾਹਿਬਾਨ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਜਿਨ੍ਹਾਂ ਦੇ ਵੱਡੇ ਆਸ਼ੀਰਵਾਦ ਕਰਕੇ ਦੁਨੀਆ ਦੇ ਕਈ ਸਟਾਰ ਅਕੈਡਮੀ ਦੇ ਵਿੱਚੋਂ ਉੱਠ ਕੇ ਦੁਨੀਆ ਦੇ ਕੋਨੇ-ਕੋਨੇ ਵਿੱਚ ਧੁੰਮ ਪਾਈ ਹੈ। ਕਬੱਡੀ ਸੁੱਖੇ ਦੀ ਮਨਦੀਪ ਕਰੀ ਗੱਲ।
ਉਹ ਮੁੰਡਾ ਕਹਿੰਦੇ ਜਿਉਣ ਵਾਲੇ ਪਿੰਡ ਦਾ, ਜਿਹੜੇ ਫਰੀਦਕੋਟ ਨੂੰ ਬਿਲੋਂਗ ਕਰਦਾ, ਪਰ ਸਾਹਮਣੇ ਕਹਿੰਦੇ ਉਹ ਆਏ ਚੋਬਰਾ ਮੁੰਡਾ, ਕਹਿੰਦੇ ਬੱਲੇ ਬੱਲੇ ਕਰਾ ਗਏ ਆ। ਨੰਬਰ ਕੇ ਨੰਬਰ ਕਹਿੰਦੇ ਦੁਆਬੇ।
ਭਲਵਾਨੀ ਆ, ਬਾਪ ਤਗੜਾ ਖੇਡਿਆ, ਪੁੱਤ ਦੀ ਚੜ੍ਹਤ, ਜਿਵੇਂ ਦੁਨੀਆ ਵਿੱਚ ਗੱਲਾਂ ਹੋਈਆਂ। ਔਰ ਸਾਹਮਣੇ ਮੈਂ ਦੇਖਦਾ ਸ਼੍ਰੀਮਾਨ ਸੰਤ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ ਮਹਾਂਪੁਰਸ਼ ਪੁੱਜ ਰਹੇ ਆ ਸਾਡੇ ਦਰਮਿਆਨ, ਤੇ ਬਾਬਾ ਮੰਗਲ ਸਿੰਘ ਜੀ ਆ ਗਏ, ਉਹਨਾਂ ਦਾ ਵੀ ਸਤਿਕਾਰ ਕਰਾਂਗੇ। ਸਾਰ ਸਿੰਘ ਜੀ ਸਰਪੰਚ ਸਾਹਿਬ ਆਏ ਆ ਤੇ ਨਾਲ ਸਤਿਕਾਰ ਕਰਾਂਗੇ। ਜਦੋਂ ਝੂਲਣੇ ਮਹਿਲ ਦੀ ਗੱਲ ਚੱਲਦੀ ਹੈ, ਬਾਬਾ ਰਾਣਾ ਜੀ ਬਹੁਤ ਸਤਿਕਾਰ ਨੇ, ਹਰ ਮਾਨ ਸਾਡੇ ਦਰਮਿਆਨ ਪੁੱਜੇ ਸੰਤਾਂ ਮਹਾਂਪੁਰਸ਼ਾਂ ਦਾ, ਤੇ ਧਰਤੀ ਗਾੜੇ ਵਿਛਾੜੇ ਦੀ ਹੈ, ਉਹਨਾਂ ਦੀਆਂ ਵੀ ਵੱਡੀਆਂ ਗੱਲਾਂ ਨੇ। ਗੱਲ ਬਾਬਾ ਬਲਕਾਰ ਸਿੰਘ ਜੀ ਹਨੂਮਾਨਗੜ੍ਹ, ਉਹਨਾਂ ਦੀ ਵੀ ਵੱਡੀ ਹੁੰਦੀ ਹੈ, ਸਭ ਦਾ ਸਤਿਕਾਰ ਕਰਾਂਗੇ।
ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਸ਼ਖਸੀਅਤ ਹੈ ਸੰਤ ਮਹਾਂਪੁਰਖ, ਉਹ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜ ਚੁੱਕੇ ਆ। ਬਹੁਤ ਬਹੁਤ ਧੰਨਵਾਦ। ਇਕੱਠ ਵੱਡਾ ਹੈ, ਸਾਰੀ ਸਾਧ ਸੰਗਤ ਦਾ ਤੇ ਫਿਰ ਤਿਆਰ ਹੈ ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਦੋਵਾਂ ਨੂੰ ਫਿਰ ਹੱਥ ਨਾ ਪੈਂਦੇ। ਕਿਹੜੇ ਪਿੰਡ ਦਾ ਗੱਭਰੂ ਦੁਨੀਆ, ਲੋਕੀ ਉਂਗਲਾਂ ਕਰ ਕਰ ਪੁੱਛਦੇ ਨੇ।
ਆਓ ਸ਼ੇਰਾਂ ਵਰਗੇ ਗੱਭਰੂ ਜਦ ਵਿੱਚ ਮੈਦਾਨੀ ਬੁੱਕਦੇ ਨੇ। ਆਹ ਮੇਲਾ ਸਿਰੇ ਦਾ, ਸੰਤਾਂ ਮਹਾਂਪੁਰਸ਼ਾਂ ਦੀ ਵੱਡੀ ਹਾਜ਼ਰੀ ਹੈ। ਇਧਰ ਕਹਿੰਦੇ ਨੌਜਵਾਨ ਗੱਭਰੂ ਰਾਜਾ ਪੱਧਰੀ ਵਾਲਾ, ਇਹ ਦੁਨੀਆ ਦਾ ਮੰਨਿਆ ਪਰਮੰਨਿਆ। ਜਦੋਂ ਕਹਿੰਦੇ ਆਸਟ੍ਰੇਲੀਆ ਤੋਂ ਖੇਡ ਕੇ ਆਏ, ਲੱਗਦਾ ਚੌਥਾ ਮੈਚ ਆ ਰਾਜੇ ਪੱਧਰੀ ਵਾਲੇ। ਹਰ ਗੁਰੂ ਘਰਾਂ ਦੀ ਵੱਡੀ ਸੇਵਾ ਹੈ। ਸਿੰਘ ਸਾਹਿਬਾਨ ਸ਼੍ਰੀਮਾਨ ਸੰਤ ਬਾਬਾ ਕੁਲਦੀਪ ਸਿੰਘ ਜੀ ਗੁਰਦੁਆਰਾ ਝਾੜ ਸਾਹਿਬ ਉਚੇਚੇ ਤੌਰ ਤੇ ਪੁੱਜ ਗਏ ਆ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਜਥੇਦਾਰ ਬਾਬਾ ਪ੍ਰਤਾਪ ਸਿੰਘ ਜੀ ਸਾਡੇ ਸਤਿਕਾਰਯੋਗ ਨੇ, ਬਾਬਾ ਜੀ ਦੇ ਸੇਵਾਦਾਰ ਬਾਬਾ ਜੋਗਾ ਸਿੰਘ ਜੀ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਵੱਡਾ ਧੰਨਵਾਦ ਆ। ਜੀ ਆਇਆਂ ਆਖਾਂਗੇ, ਜਿੰਨੇ ਵੀ ਕਦਮ ਚੱਲ ਕੇ ਮਹਾਂਪੁਰਸ਼, ਆਪਾਂ ਸਭ ਦਾ ਸਤਿਕਾਰ ਕਰਾਂਗੇ, ਸਭ ਦਾ ਮਾਣ ਕਰਾਂਗੇ।
ਬਹੁਤ ਬਹੁਤ ਧੰਨਵਾਦ। ਹਾਫ ਸਮੇਂ ਦੀ ਖੇਡ ਖੇਡੀ ਗਈ ਹੈ। ਦੁਆਬੇ ਦੇ ਨੰਬਰ ਨੇ ਸਾਢੇ ਸਤਾਰਾਂ ਤੇ ਮਾਲਵੇ ਦੇ ਨੰਬਰ ਨੇ ਇੱਕੀ। ਇੱਕ ਨੰਬਰ ਹੋਲਡ ਹੈ। ਸਾਢੇ ਸਤਾਰਾਂ ਨੰਬਰ ਨੇ ਦੁਆਬੇ ਦੇ ਤੇ ਮਾਲਵੇ ਦੇ ਨੰਬਰ ਨੇ ਇੱਕੀ ਤੇ ਇੱਕ ਨੰਬਰ ਹੋਲਡ ਹੈ। ਹਾਫ ਤੋਂ ਬਾਅਦ ਫੇਰ ਮੈਚ ਦੀ ਸ਼ੁਰੂਆਤ।
ਹੁਣ ਅੱਗ ਹੁਣ।